ਉਹਨਾਂ ਨੇ ਮੁਖ ਅਫਸਰ ਸਰਾਣਾ ਡਿਵੀਜ਼ਨ ਨੰਬਰ 4 ਨੂੰ ਆਪਣਾ ਇੱਕ ਬਿਆਨ ਤਹਿਰੀਕ ਕਰਾਇਆ ਸੀ ਕਿ ਉਹ ਜਿਹੜਾ ਹੈਗਾ ਇੱਕ ਮੰਡੀ ਢਾਪਾ ਨਾਮ ਦਾ ਜਿਹੜਾ ਹੈਗਾ ਇੱਕ ਢਾਪਾ ਚਲਾ ਰਿਹਾ ਹੈਗੇ ਨੇ ਜਿਹੜਾ ਹੈਗਾ ਵੀ ਸਰਕਾਰੀ ਸਕੂਲ ਦੇ ਲਾਗੇ ਹੈ। ਤਾਂ 23/11/24 ਨੂੰ ਉਹਨਾਂ ਦੇ ਢਾਪੇ ਦੇ ਉੱਤੇ ਐ ਕੋਈ 8-10 ਬੰਦੇ ਜਿਹੜੇ ਹੈਗੇ ਨੇ ਉਹ ਆਏ ਤੇ ਆ ਕੇ ਉਹਨਾਂ ਦੇ ਨਾਲ ਝਗੜਾ ਕਰਨ ਲੱਗੇ ਕਿ ਤੁਹਾਡੇ ਢਾਪੇ ਤੋਂ ਅਸੀਂ ਸਬਜੀ ਡੇਕੇ ਗਈ ਸੀ ਉਹਦੇ ਵਿੱਚ ਸੁੰਡੀ ਨਿਕਲਿਆ ਤਾਂ ਉਸ ਟਾਈਮ ਜਿਹੜਾ ਟਾਬੇ ਦੇ ਉੱਤੇ ਜਿਹੜਾ ਮਨਵ ਹੈਗਾ ਵਾ ਉਹਦੇ ਫਾਦਰ ਜਿਹੜੇ ਅਨਿਲ কুমার ਦੀ ਫੋਕੀ ਤੁਸੀਂ ਸੀ ਉਹਨਾਂ ਨੇ ਕਿਹਾ ਵੀ ਕੋਈ ਨਹੀਂ ਇਹ ਚੀਜ਼ ਤੁਸੀਂ ਸਾਨੂੰ ਦਿਖਾ ਦਿਓ ਅਸੀਂ ਦੇਖ ਲੈਨੇ ਕੀ ਹੈ ਲੇਕਿਨ ਜਿਹੜੇ ਇਹ ਬੰਦੇ ਸੀਗੇ ਇਹ ਉਹਨਾਂ ਦੇ ਨਾਲ ਜ਼ਿਆਦਾ ਬਤਕਲਾਮੀ ਕਰਨ ਲੱਗੇ ਤੇ ਉਹਨਾਂ ਨੂੰ ਘਰਾਸਮਤ ਕਰਨ ਲੱਗੇ ਇਹ ਜਿਹੜਾ ਮਦਈ ਮਕਦਮਾ ਦਾ ਫਾਦਰ ਸੀ ਨਿੰਮਕਮਾਰ ਜਿਹਦਾ 68 ਸਾਲ ਸੀ ਦਾ। ਉਹ ਦਿਨ ਜਦੋਂ ਇਹਨਾਂ ਨੇ ਜਿਆਦਾ ਬਦਕਲਮੀ ਕੀਤੀ ਹੈਗੀ ਤਾਂ ਉਹ ਇੱਕਦਮ ਕਬਰ ਆ ਗਿਆ ਤੇ ਉਹਦੀ ਜਿਹੜੀ ਹੈ ਕਿ ਸਿਹਤ ਅਚਾਨਕ ਖਰਾਬ ਹੋ ਗਈ। ਤੇ ਇਹ ਜਿਹੜਾ ਹੈਗਾ ਇਸ ਕਹਾਣੀ ਦੇ ਵਿੱਚ ਜਿਹੜਾ ਮੇਨ ਟਾਪ ਦੇ ਉੱਤੇ ਇੱਕ ਦੀਪਕ ਸਮਾਰੀ ਦਿੱਸਤੀ ਪੁਨਾ ਦਾ ੜਕਾ ਸੀਗਾ ਜਿਹੜਾ ਇਸ ਮੌਕ ਨੂੰ ਵੀਰ ਕਰਦਾ ਸੀਗਾ ਤੇ ਨਾਲ ਕੁਝ ਜਿਹੜੇ ਹੈਗੇ ਨੇ ਕੋਈ ਕੋਟਲਸ ਤੇ ਪੈਸਰ ਕੋਟਲਸ ਵਗੈਰਾ ਸੀ ਜਿਹਨੇ ਵੀ ਉਹ ਵੀਡੀਓ ਬਣਾ ਕੇ ਕਮੈਂਟਰੀ ਤੋਂ ਉੱਤੇ ਆਨਰ ਨੂੰ ਜਿਹੜਿਆ ਹਰੈਸ ਕਰ ਰਿਹਾ ਸੀ ਤਾਂ ਇਹਨਾਂ ਦੇ ਝਗੜੇ ਤੋਂ ਕੁਝ ਟਾਈਮ ਬਾਅਦ ਜਿਹੜੀ ਹੈਗੀ ਆ ਅਨਿਰਮ কুমার ਜਿਹੜਾ ਕਿ ਹੱਥ ਪਿਸ਼ਟਨ ਸੀਗਾ ਆਨਰ ਸੀਗਾ ਉਸ ਟਾਪੀ ਦਾ ਉਹਦੀ ਡੈਥ ਹੋ ਗਈ। ਤਾਂ ਇਹ ਸਬੰਧ ਦੇ ਵਿੱਚ ਜਿਹੜਾ ਹੈਗਾ ਮੁਖ ਅਫਸਰ ਥਾਣਾ ਵੱਲੋਂ ਜਿਹੜਾ ਚਾਰ ਬਣਾ 121 ਨੰਬਰ ਮੁਕੱਦਮਾ ਜਿਹੜਾ ਹੈਗਾ 26 11 2488 ਜਿਹੜਾ ਹੈਗਾ 105 ਜੀਵਨ ਤਿੰਨ ਵੀ ਐਨ ਐਸ ਦੇ ਤਹਿਤ ਇਹ ਦਰਖਾਸਤ ਦਿੱਤਾ ਸੀਗਾ ਉਹ ਜਿਹਦੇ ਵਿੱਚ ਮੁੱਖ ਮੋਲਜਮ ਕੱਲ ਅਸੀਂ ਜਿਹੜਾ ਹੈਗਾ ਆ ਦੀਪਕ ਮਾਦੀਪੂ ਜਿਹੜਾ ਸੀ ਹੈਗਾ ਦਿੱਤਾ ਕਰ ਲਿਆ ਹੈਗਾ ਵਾ ਤੇ ਬਾਕੀ ਦ੍ਰਿਸ਼ਟੀਨ ਦੀ ਪਾਰਦਾ ਉਹਨਾਂ ਨੂੰ ਅਸੀਂ ਸੀ ਸੀ ਟੀ ਵੀ ਫੁਟੇਜ ਜਰੂਰੀ ਉਹਨਾਂ ਨੂੰ ਸਨਾਖਤ ਕਰ ਰਹੇ ਹੈਗਾ ਕਿ ਗੁੰਮਨ ਦੀ ਜਾਂਚ ਕਰ। ਕੀ ਹੈ ਜੀ ਪੂਰਾ ਮਾਮਲਾ ਜੀ ਮਿਤੀ 26 11 24 ਨੂੰ ਸ਼੍ਰੀ ਮਾਨਮਨ ਨਾਂ ਦਾ ਵਿਅਕਤੀ ਜੋ ਕਿ ਸਿਰਾਜਗੰਗਾ ਰਹਿਣ ਵਾਲਾ ਹੈਗਾ ਉਹਨਾਂ ਨੇ ਮੁਖ ਅਫਸਰ ਸਰਾਣਾ ਡਿਵੀਜ਼ਨ ਨੰਬਰ 4 ਨੇ ਆਪਣਾ ਇੱਕ ਬਿਆਨ ਤਹਿਰੀਕ ਕਰਾਇਆ ਸੀ ਕਿ ਉਹ ਜਿਹੜਾ ਹੈਗਾ ਇੱਕ ਮੰਦੀ ਢਾਬਾ ਨਾਮ ਦਾ ਜਿਹੜਾ ਹੈਗਾ ਇੱਕ ਢਾਬਾ ਚਲਾ ਰਿਹਾ ਹੈਗੇ ਨੇ ਜਿਹੜਾ ਹੈਗਾ ਵੀ ਸਰਕਾਰੀ ਸਕੂਲ ਦੇ ਲਾਗੇ ਹੈ ਤਾਂ 23 11 24 ਨੂੰ ਉਹਨਾਂ ਦੇ ਢਾਬੇ ਦੇ ਉੱਤੇ ਐ ਉਹ ਯਾਰਕਾਸ ਬੰਦੇ ਜਿਹੜੇ ਹੈਗੇ ਨੇ ਉਹ ਆਏ ਤੇ ਆ ਕੇ ਉਹਨਾਂ ਦੇ ਨਾਲ ਝਗੜਾ ਕਰਨ ਲੱਗੇ ਕਿ ਤੁਹਾਡੇ ਟਾਬੇ ਤੋਂ ਅਸੀਂ ਸਬਜੀ ਲੈ ਕੇ ਗਈ ਸੀ ਉਹਦੇ ਵਿੱਚ ਸੁੰਗੀ ਨਿਕਲਿਆ ਤਾਂ ਉਸ ਟਾਈਮ ਜਿਹੜਾ ਟਾਬੇ ਦੇ ਉੱਤੇ ਜਿਹੜਾ ਮਨਵ ਹੈਗਾ ਵਾ ਉਹਦੇ ਫਾਦਰ ਜਿਹੜੇ ਹਨਿਲ ਕੁਮਾਰ ਦੀ ਫਿਰ ਮੌਕੇ ਕਿਸੇ ਦੀ ਉਹਨਾਂ ਨੇ ਕਿਹਾ ਵੀ ਕੋਈ ਨਹੀਂ ਇਹ ਚੀਜ਼ ਤੁਹਾਨੂੰ ਦਿਖਾ ਦਿਓ ਅਸੀਂ ਦੇਖ ਲੈਣੇ ਕੀ ਹੈ ਲੇਕਿਨ ਜਿਹੜੇ ਇਹ ਬੰਦੇ ਸੀਗੇ ਇਹ ਉਹਨਾਂ ਦੇ ਨਾਲ ਜਿਆਦਾ ਬਤਕਲਾਮੀ ਕਰਨ ਲੱਗੇ ਤੇ ਉਹਨਾਂ ਨੇ ਹਰਾਸਮਨ ਕਰਨ ਲੱਗੇ ਇਹ ਜਿਹੜਾ ਮਦਈ ਮਕਦਮਾ ਦਾ ਵਾਦਿਰ ਸੀ ਨਿੰਮਕੁਮਾਰ ਜਿਹੜਾ ਸੀ 68 ਸੀ ਉਹ ਦਿਨ ਜਦੋਂ ਇਹਨਾਂ ਨੇ ਜਿਆਦਾ ਬਤਕਲਾਮੀ ਕੀਤੀ ਹੈਗੀ ਤਾਂ ਉਹ ਇੱਕਦਮ ਕਬਰਾ ਗਿਆ ਤੇ ਉਹ ਜਿਹੜੀ ਹੈ ਕਿ ਸਿਹਤ ਅਚਾਨਕ ਖਰਾਬ ਹੋ ਗਈ ਤੇ ਇਹ ਜਿਹੜਾ ਹੈਗਾ ਇਸ ਨਗਾਮੇ ਦੀ ਜਿਹੜਾ ਮੇਨ ਟਾਪ ਦੇ ਉੱਤੇ ਇੱਕ ਦੀਪਕ ਸਮਾਰੀ ਦਿੱਸਤੀ ਪੁਨਾ ਦਾ ਧੜਕਾ ਸੀ ਜਿਹੜਾ ਇਸ ਮੌਬ ਨੂੰ ਵੀਰ ਕਰਦਾ ਸੀ ਕਿ ਨਾਲ ਕੁਝ ਜਿਹੜੇ ਹੈਗੇ ਨੇ ਕੋਈ ਪੋਟਲਸ ਤੇ ਐਸਾ ਕੁਝ ਹੋਇਆ ਸੀ ਜਿਹੜਾ ਸੀ ਕਿ ਉਹ ਵੀਡੀਓ ਬਣਾ ਕੇ ਕਮੈਂਟਰੀ ਤੋਂ ਉੱਤੇ ਆਨਰ ਨੂੰ ਜਿਹੜਿਆ ਹਰੈਸ ਕਰ ਰਿਹਾ ਸੀ ਤਾਂ ਇਹਨਾਂ ਦੇ ਝਗੜੇ ਤੋਂ ਕੁਝ ਟਾਈਮ ਬਾਅਦ ਜਿਹੜੀ ਹੈਗੀ ਆ ਅਨੰਦ ਕੁਮਾਰ ਜਿਹੜਾ ਕਿ ਰਾਤ ਪਿਸਟੰਸੀ ਦਾ ਆਨਰ ਸੀਗਾ ਸਟਾਫੀ ਦਾ ਉਹਦੀ ਡੈਥ ਹੋ ਗਈ ਤਾਂ ਇਹ ਸਬੰਧ ਦੇ ਵਿੱਚ ਜਿਹੜਾ ਹੈਗਾ ਮੁਖਫਸਰ ਥਾਣਾ ਵੱਲੋਂ ਜਿਨ 4 ਬਣੋ 121 ਨੰਬਰ ਮੁਕੱਦਮਾ ਜਿਹੜਾ ਹੈਗਾ 26 11 2480 ਜਿਹੜਾ ਹੈਗਾ 105 ਜੀਵਨ ਤਿੰਨ ਬੀ ਐਨ ਐਸ ਦੇ ਤਹਿਤ ਇਹਨਾਂ ਦਾ ਰਿਪੋਰਟ ਦਿੱਤਾ ਸੀਗਾ ਉਹ ਜਿਹਦੇ ਵਿੱਚ ਮੁੱਖ ਮੋਜਮ ਕੱਲ ਅਸੀਂ ਜਿਹੜਾ ਹੈਗਾ ਆ ਦੀਪਕ ਮਾ ਦੀਪੂ ਜਿਹੜਾ ਸੀਗਾ ਰਿਪੋਰਟ ਕਰ ਲਿਆ ਹੈਗਾ ਵਾ ਤੇ ਬਾਕੀ ਦੁਸ਼ਮਣ ਦੀ ਪਾਰਟ ਉਹਨਾਂ ਨੂੰ ਅਸੀਂ ਸੀਸੀਟੀਵੀ ਫੁਟੇ ਜਨਰੇ ਉਹਨਾਂ ਨੂੰ ਸਨਾਖਤ ਕਰ ਰਹੇ ਹੈਗਾ ਕਿ ਗੁੰਮਦੀ ਜਦੀ ਦੇ ਤੱਕ